ਵਤਨ ਪ੍ਰਸਤਾਂ ਦੇ ਦਿਲ ਦੀ, ਇਹ ਦਾਸਤਾਨ ਹੈ ਸਰਫਰੋਸ਼ਾਂ ਦੇ ਦਿਲ ਦੀ। ਦੀਵਾਨੇ ਆਜ਼ਾਦੀ ਦੇ ਬੜੇ ਗਰਮ ਹੁੰਦੇ, ਦੀਵਾਨੇ ਆਜ਼ਾਦੀ ਦੇ ਬੜੇ ਗਰਮ ਹੁੰਦੇ, ਇਹ ਪੱਥਰ ਦੇ ਹੋ ਕੇ ਦਿਲੋਂ ਨਰਮ ਹੁੰਦੇ। ਵਤਨ ਪ੍ਰਸਤਾਂ ਦੀ ਜਾਨ ਹੈ ਆਜ਼ਾਦੀ, ਸ਼ਹੀਦਾਂ ਮੁਰੀਦਾਂ ਦੀ ਸ਼ਾਨ ਹੈ ਆਜ਼ਾਦੀ। ਲਹੂ ਤੋਂ ਬਿਨਾਂ ਆਪਣੇ ਥਾਂ ਤੋਂ ਨਹੀਂ ਹਿਲਦੀ, ਇਹ ਜੰਗੇ ਆਜ਼ਾਦੀ ਹੈ, ਸੌਖੀ ਨਹੀਂ ਮਿਲਦੀ। ਇਹ ਦਾਸਤਾਨ ਹੈ ਵਤਨ ਪ੍ਰਸਤਾਂ ਦੇ ਦਿਲ ਦੀ, ਇਹ ਦਾਸਤਾਨ ਹੈ ਸਰਫਰੋਸ਼ਾਂ ਦੇ ਦਿਲ ਦੀ। ਜੋ ਕਦੇ ਜੀਂਦੇ ਜੀ ਮਰ ਕੇ ਨਹੀਂ ਵੇਖੇ, ਤਲੀ ਤੇ ਕਦੇ ਸੀਸ ਧਰ ਕੇ ਨਹੀਂ ਦੇਖੇ, ਉਹ ਕੀ ਜਾਣਦੇ ਨੇ ਆਜ਼ਾਦੀ ਕੀ ਹੁੰਦੀ, ਕੜਵੀ ਜਾਂ ਮਿੱਠੀ ਸਵਾਦੀ ਕੀ ਹੁੰਦੀ। ਉਹ ਕੀ ਜਾਣਦੇ ਨੇ ਆਜ਼ਾਦੀ ਕੀ ਹੁੰਦੀ, ਉਹ ਜਿਨ੍ਹਾਂ ਦੇ ਮੂੰਹ ਚੋਂ ਦੁਆ ਨਹੀਂ ਨਿਕਲਦੀ। ਇਹ ਜੰਗੇ ਆਜ਼ਾਦੀ ਹੈ, ਸੌਖੀ ਨਹੀਂ ਮਿਲਦੀ। ਇਹ ਦਾਸਤਾਨ ਹੈ ਵਤਨ ਪ੍ਰਸਤਾਂ ਦੇ ਦਿਲ ਦੀ। ਦ੍ਰੋਪਦੀ ਕਦੇ ਨਿਰਵਸਤਰ ਨਾ ਹੋਏ, ਦ੍ਰੋਪਦੀ ਕਦੇ ਨਿਰਵਸਤਰ ਨਾ ਹੋਏ, ਕੋਈ ਮਹਾਯੋਧਾ ਨਿਸ਼ਸਤਰ ਨਾ ਹੋਏ। ਜੇ ਸ਼ਕਨੀ ਦੀ ਗੰਦੀ ਸ਼ਰਾਰਤ ਨਾ ਹੁੰਦੀ, ਭਾਰਤ ਦੇ ਵਿੱਚ ਮਹਾਭਾਰਤ ਨਾ ਹੁੰਦੀ। ਪੰਚਾਲੀ ਦੀ ਫਟੀ ਸਾੜੀ ਜਦ ਤੱਕ ਨਹੀਂ ਸਿਲਦੀ, ਇਹ ਜੰਗੇ ਆਜ਼ਾਦੀ ਵੀ ਤਦ ਤੱਕ ਨਹੀਂ ਮਿਲਦੀ, ਇਹ ਜੰਗੇ ਆਜ਼ਾਦੀ ਵੀ ਤਦ ਤੱਕ ਨਹੀਂ ਮਿਲਦੀ। ਇਹ ਦਾਸਤਾਨ ਹੈ ਵਤਨ ਪ੍ਰਸਤਾਂ ਦੇ ਦਿਲ ਦੀ। ਆਓ ਸ਼ਹੀਦਾਂ ਦੇ ਦੀਵੇ ਜਗਾਈਏ ਦੋਸਤੋ, ਆਓ ਸ਼ਹੀਦਾਂ ਦੇ ਦੀਵੇ ਜਗਾਈਏ, ਦੀਵੇ ਤੇ ਹੱਥ ਧਰ ਕੇ ਕਸਮ ਖਾਈਏ, ਜਦੋਂ ਤੱਕ ਧਰਤੀ ਤੇ ਜਿਉਂਦੇ ਰਹਾਂਗੇ ਜਸ਼ਨ ਆਜ਼ਾਦੀ ਮਨਾਉਂਦੇ ਰਹਾਂਗੇ। ਯਾਦ ਆਉਂਦੀ ਰਹੇਗੀ ਸਦਾ ਕਾਰਗਿਲ ਦੀ, ਇਹ ਜੰਗੇ ਆਜ਼ਾਦੀ ਇਹ ਸੌਖੀ ਨਹੀਂ ਮਿਲਦੀ। ਇਹ ਦਾਸਤਾਨ ਹੈ ਸਰਫਰੋਸ਼ਾਂ ਦੇ ਦਿਲ ਦੀ, ਇਹ ਦਾਸਤਾਨ ਹੈ ਵਤਨ ਪ੍ਰਸਤਾਂ ਦੇ ਦਿਲ ਦੀ। ਆਜ਼ਾਦੀ ਬਹੁਤ ਬਹੁਤ ਮੁਬਾਰਕ ਹੋਵੇ। ਜੈ ਹਿੰਦ।